ਯੁੱਧ ਨਸ਼ਿਆਂ ਵਿਰੁੱਧ ਜਿਹੜੇ ਆ ਮਾਨਯੋਗ CM ਸਾਹਿਬ ਵੱਲੋਂ ਇੱਕ ਤੁਸੀਂ ਪਤਾ ਤੁਹਾਨੂੰ ਇੱਕ ਪੋਰਟਲ ਵੀ ਖੋਲ੍ਹਿਆ ਗਿਆ, ਜਿਹਦੇ ਵਿੱਚ ਕੋਈ ਵੀ ਬੰਦਾ ਜਿਹੜਾ ਕਿਸੇ ਕੋਈ ਇੱਕ ਨਸ਼ਾ ਕਰਦਾ ਕਰਾਉਂਦਾ ਹੈਗਾ, ਉਹਦੇ ਤੁਸੀਂ ਮੈਸੇਜ ਵੀ ਕਰ ਸਕਦੇ। ਤੇ ਸਾਡੇ ਮਾਨਯੋਗ DGP ਸਾਹਿਬ ਸ਼੍ਰੀ ਗੌਰਵ ਯਾਦਵ ਦੇ ਨਿਰਦੇਸ਼ਾਂ ਅਨੁਸਾਰ ਤੇ ਸਾਡੇ SSP Daljinder Singh Dhillon ਦੇ ਨਿਰਦੇਸ਼ਾਂ ਅਨੁਸਾਰ, ਮਤਲਬ ਹਦਾਇਤਾਂ ਅਨੁਸਾਰ ਜਿਹੜਾ ਸਾਡੀ ਪਠਾਨਕੋਟ ਪੁਲਿਸ ਜਿਹੜੀ ਆ, ਹਰ ਰੋਜ਼ ਤੁਹਾਨੂੰ ਪਤਾ ਕੋਈ ਨਾ ਕੋਈ FIR lodge ਕਰਦੇ ਨੇ। ਤੁਸੀਂ ਅੱਗੇ ਵੀ ਦੇਖਿਆ ਕਿ ਅਸੀਂ ਨਸ਼ਿਆਂ ਵਿਰੁੱਧ ਕਿੰਨੀ ਠੱਲ ਪਾਈ ਹੈ। ਜਿਹੜੀ ਕੱਲ੍ਹ ਦੀ ਤੁਸੀਂ ਗੱਲ ਕਹਿ ਰਹੇ ਹੋ, ਮਿਤੀ 25/7/25 ਨੂੰ ਸਾਨੂੰ ਇੱਕ ਮੈਸੇਜ ਆਇਆ ਪੁਲਿਸ ਸਟੇਸ਼ਨ 1 ਨੰਬਰ ਦੇ ਡਿਵੀਜ਼ਨ ਨੰਬਰ ਦੇ, ਜਿਹਦੇ ਮਨਪ੍ਰੀਤ ਕੌਰ ਨੇ ਕੋਈ ਜ਼ਹਿਰੀਲੀ ਦਵਾਈ ਖਾ ਲਈ ਆ। ਉਹ ਜਦੋਂ ਦਵਾਈ ਖਾਧੀ ਤੇ ਉਹਨਾਂ ਨੂੰ ਜਿਹੜਾ ਅਮਨਦੀਪ ਹਸਪੀਟਲ 'ਚ ਇਲਾਜ ਲਈ ਲੈ ਗਏ। ਇਲਾਜ ਦੌਰਾਨ ਉਹਨਾਂ ਦੀ ਜਿਹੜੀ ਆ ਉਹ ਡੈਥ ਹੋ ਗਈ। ਉਹਨਾਂ ਦੇ ਹਸਬੈਂਡ ਦੇ ਬਿਆਨਾਂ ਦੇ ਉੱਤੇ ਉਹਨਾਂ ਦੇ ਬੇਟੇ ਤੇ, ਆਪਣੇ ਅਵਤਾਰ ਸਿੰਘ ਤੇ FIR lodge ਹੋਈ ਹੈ 110 ਨੰਬਰ। ਪਰ ਜੋ ਤੁਸੀਂ ਨਸ਼ਿਆਂ ਵਾਲੀ ਗੱਲ ਕਰ ਰਹੇ, ਉਹ ਨਸ਼ਿਆਂ ਵਾਲੀ ਕੋਈ ਉਹੋ ਜਿਹੀ ਗੱਲ ਨਹੀਂ ਹੈ। ਸਿਰਫ ਉਹ ਬੰਦਾ ਸ਼ਰਾਬ ਪੀਂਦਾ ਸੀਗਾ, ਸ਼ਰਾਬ ਪੀਣ ਦਾ ਆਦੀ ਸੀਗਾ, ਜਿਸ ਕਰਕੇ ਸ਼ਰਾਬ ਪੀ ਕੇ ਆਪਣੇ ਘਰ ਦਾ, ਆਪਣੀ ਮਾਂ ਨੂੰ, ਪਰਿਵਾਰ ਨੂੰ ਤੰਗ ਕਰਦਾ ਸੀਗਾ। ਉਸ ਕਰਕੇ ਉਹਨਾਂ ਦੀ ਦੁਖੀ ਹੋ ਕੇ ਉਹਦੀ ਮਾਂ ਨੇ ਜਿਹੜੀ ਆ ਕੋਈ ਜ਼ਹਿਰੀਲੀ ਦਵਾਈ ਖਾ ਕੇ ਤੇ ਉਹਨਾਂ ਦੀ ਜਿਹੜੀ ਉਹ ਡੈਥ ਹੋ ਗਈ ਸੀਗੀ। ਤੇ ਉਹਨਾਂ ਦੇ ਹਸਬੈਂਡ ਦੇ ਬਿਆਨਾਂ ਦੇ ਪਰਚਾ ਵੀ ਦਰਜ ਹੋ ਗਿਆ, 110 ਨੰਬਰ FIR ਹੈ। ਤੇ ਉਹਨੂੰ ਜਿਹੜਾ ਹੈਗਾ ਉਹਨਾਂ ਦਾ ਮੁੰਡਾ, ਉਹਨੂੰ ਅਸੀਂ ਗ੍ਰਿਫਤਾਰ ਵੀ ਕਰ ਲਿਆ। ਅੱਜ ਮਾਨਯੋਗ ਅਦਾਲਤ ਦੇ ਵਿੱਚ ਵੀ ਪੇਸ਼ ਕਰਤਾ। ਵੀ ਬਸ ਸਿਰਫ ਇਹੀ ਸੀਗਾ ਕਿ ਉਹ ਸ਼ਰਾਬ ਪੀਣ ਦਾ ਆਦੀ ਸੀ, ਡਰੱਗ ਐਡਿਕਟ ਨਹੀਂ ਸੀਗਾ। ਇਹ ਜਿਹੜੇ ਸੀਗੇ, ਇਹ ਜਿਹੜਾ ਸੀਗੀ ਮਨਪ੍ਰੀਤ ਕੌਰ, ਇਹ ਬੈਂਕ ਕਲੋਨੀ ਵਾਰਡ ਨੰਬਰ 29 ਦੀ ਰਹਿਣ ਵਾਲੀ ਸੀਗੀ। ਨਸ਼ੇ ਵਾਲੀ ਕੋਈ ਉਹ ਗੱਲ ਨਹੀਂ ਹੈ, ਐਡਿਕਟ ਦੀ ਕੋਈ ਗੱਲ ਨਹੀਂ, ਸਿਰਫ ਸ਼ਰਾਬ ਪੀਂਦਾ ਸੀ, ਸ਼ਰਾਬ ਪੀਣ ਦਾ ਆਦੀ ਸੀਗਾ। ਇਹਦੇ ਦੁਖੀ ਹੋ ਕੇ ਉਹਦੀ ਮਾਂ ਨੇ ਜਿਹੜੀ ਉਹ ਜ਼ਹਿਰੀਲੀ ਦਵਾਈ ਖਾ ਲਈ ਤਾਂ ਉਹਨਾਂ ਦੀ ਜਿਹੜੀ ਉਹ ਡੈਥ ਹੋ ਗਈ ਸੀ।
ਸਰ, ਕਿਆ ਸ਼ਰਾਬ
ਦੀ ਆ, ਪਰ ਇਹ ਆ ਵੀ ਇਹ ਤੁਹਾਨੂੰ ਵੀ ਪਤਾ ਲਾਇਸੈਂਸ ਤੇ ਇਹ ਸ਼ਰਾਬ ਦੇ ਠੇਕੇ ਖੁੱਲ੍ਹਦੇ ਨੇ, ਉਹਦੇ ਆਧਾਰ ਤੇ ਜਿਹੜੀ ਇਹ ਸ਼ਰਾਬ ਵਿਕਦੀ ਆ।
ਤੁਹਾਡਾ ਕਹਿਣ ਵਾਲੇ ਅਵੈਧ ਰੂਪ 'ਚ ਨਹੀਂ?
ਅਵੈਧ ਰੂਪ 'ਚ ਨਹੀਂ ਹੈ। ਜੇ ਕੋਈ ਅਵੈਧ ਰੂਪ ਵਾਲੀ ਹੁੰਦੀ, ਉਹ ਅਸੀਂ ਫੜ ਕੇ ਪਰਚੇ ਵੀ ਦਰਜ ਕਰਦੇ ਆ। ਤੇ ਪਹਿਲੇ ਵੀ ਤੁਸੀਂ ਦੇਖਿਆ, ਤੁਹਾਨੂੰ ਦੱਸਿਆ ਵੀ ਆ ਕਿ ਕਈ ਪਰਚੇ ਅਸੀਂ ਜਿਹੜੇ ਨਜਾਇਜ਼ ਸ਼ਰਾਬ ਵੇਚਦੇ ਆ, ਉਹਨਾਂ ਦੇ ਉੱਪਰ FIRਾਂ ਵੀ ਲੌਜ ਕੀਤੀਆਂ ਹੋਈਆਂ।
ਸਰ, ਕਿਹੜੀ ਕਿਹੜੀ ਧਾਰਾ ਦਾ ਮਾਮਲਾ ਦਰਜ ਕੀਤਾ?
ਇਹਦਾ BSN ਆਪਣੀ ਹੈਗੀ 306 IPC, BNS 108 ਦੇ ਤਹਿਤ ਜਿਹੜਾ ਇਹ ਮੁਕੱਦਮਾ ਦਰਜ ਕੀਤਾ ਗਿਆ, 110 ਨੰਬਰ FIR। ਤੇ ਡਰੱਗ ਐਡਿਕਟ ਦਾ ਕੋਈ ਵੀ ਇਹੋ ਜਿਹਾ ਨਹੀਂ ਆ, ਸਿਰਫ ਸ਼ਰਾਬ ਪੀਣ ਦਾ ਆਦੀ ਸੀ, ਐਗਰੈਸਿਵ ਰਹਿੰਦਾ ਸੀਗਾ, ਘਰਦਿਆਂ ਨੇ ਆਪਣੇ ਮਾਂ ਪਿਓ ਨੇ ਲੜਦਾ ਸੀਗਾ, ਇਸ ਕਰਕੇ ਮਾਂ ਜਿਹੜੀ ਉਹ ਦੁਖੀ ਹੋ ਕੇ ਜਿਹੜਾ ਉਹਨਾਂ ਨੇ ਆਪਣੀ ਇਹ ਦਵਾਈ ਖਾ ਕੇ ਤੇ ਉਹਨਾਂ ਦੀ ਜਿਹੜਾ ਡੈਥ ਹੋ ਗਈ ਆ। ਉਹਦੇ ਆਧਾਰ ਤੇ ਜਿਹੜਾ ਇਸ ਮੁੰਡੇ ਤੇ ਅਸੀਂ ਪਰਚਾ ਕਰ ਲਿਆ, ਉਹਨੂੰ ਗ੍ਰਿਫਤਾਰ ਵੀ ਕਰ ਲਿਆ ਤੇ ਉਹਨੂੰ ਜਿਹੜਾ ਮਾਨਯੋਗ ਅਦਾਲਤ ਦੇ ਵਿੱਚ ਵੀ ਪੇਸ਼ ਕਰ।